ਹਾਂਜੀ ਦੋਸਤੋ, Olympics ਦੇ ਵਿੱਚ ਸਿੱਖ ਤੇ ਪੰਜਾਬੀ ਜਿਹੜੇ ਪਾਰਟੀਸਪੇਟ ਕਰ ਰਹੇ ਨੇ, ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਉਹਨਾਂ ਐਥਲੀਟਾਂ ਦੇ ਵਿੱਚ ਦੂਜੀ ਪਾਰਟ ਦੂਜੇ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ। ਫਿਰ ਸ਼ੂਟਰਾਂ ਦੀ ਗੱਲ ਕਰਾਂਗੇ। ਸ਼ੂਟਰਸ ਕਾਫੀ ਪੰਜਾਬ ਦੇ ਵਿੱਚੋਂ, ਜਿੱਦਾਂ ਹਾਕੀ ਵਾਲੇ ਬੜੇ ਪਲੇਅਰ ਹੁੰਦੇ ਆ, ਐਥਲੈਟਿਕਸ 'ਚ ਬੜੇ ਹੁੰਦੇ ਆ, ਉਸ ਤਰ੍ਹਾਂ ਸ਼ੂਟਿੰਗ ਦੇ ਵਿੱਚ ਵੀ ਪੰਜਾਬ ਦੇ ਨੌਜਵਾਨ ਜਿਹੜੇ ਆ ਬਹੁਤ ਅੱਗੇ ਜਾ ਰਹੇ ਆ। ਅੱਜ ਆਪਾਂ ਦੋ ਲੜਕੇ ਤੇ ਇੱਕ ਲੜਕੀਆਂ ਦੀ ਗੱਲ ਕਰਾਂਗੇ, ਇੱਕ ਲੜਕੀ ਦੀ ਗੱਲ ਕਰਾਂਗੇ। ਪਹਿਲਾ ਜਿਹੜਾ ਸ਼ੂਟਰ ਆ ਉਹ ਹੈਗਾ ਸਰਬਜੋਤ ਸਿੰਘ, ਅੰਬਾਲੇ ਦਾ ਰਹਿਣ ਵਾਲਾ, ਜ਼ਿਮੀਂਦਾਰ ਘਰਾਣੇ 'ਚ ਪੈਦਾ ਹੋਇਆ, ਡੀਏਵੀ ਕਾਲਜ ਚੋਂ ਚੰਡੀਗੜ੍ਹੋਂ ਪੜ੍ਹਿਆ ਏ। ਇਹ ਪਾਰਟੀਸਪੇਟ ਕਰਦਾ ਵਾ 10 ਮੀਟਰ ਏਅਰ ਪਿਸਟਲ ਜਿਹੜਾ ਮੁਕਾਬਲਾ ਵਾ ਉਹਦੇ ਵਿੱਚ। ਤੇ ਇਹਦੇ ਨਾਲ ਹੀ ਜਿਹੜਾ ਆਪਣਾ ਰੱਬ ਤੁਹਾਡਾ ਭਲਾ ਕਰੇ ਦੂਸਰਾ ਇਹਦਾ ਸਾਥੀ ਆ ਅਰਜੁਨ ਚੀਮਾ, ਇਹ ਦੋਵਾਂ ਨੇ ਉਹ ਵੀ ਇਸੇ ਪਾਰਟੀ ਜਿਹਦੀ ਆਪਾਂ ਗੱਲ ਕਰਾਂਗੇ, ਉਹ ਵੀ ਇਸੇ ਇਵੈਂਟ ਦੇ ਵਿੱਚ ਪਾਰਟੀਸਪੇਟ ਕਰਦਾ। ਇਹਨਾਂ ਸਰਬਜੋਤ ਨੇ ਤੇ ਅਰਜੁਨ ਚੀਮੇ ਨੇ ਜਿਹੜੀ ਏਸ਼ੀਅਨ ਗੇਮਾਂ ਹੋਈਆਂ 2022 ਦੇ ਵਿੱਚ ਚਾਈਨਾ 'ਚ, ਉੱਥੇ ਇਹਨਾਂ ਨੇ 10 ਮੀਟਰ ਏਅਰ ਪਿਸਟਲ ਜਿਹੜਾ ਟੀਮ ਦਾ ਮੁਕਾਬਲਾ ਸੀਗਾ ਉਹਦੇ 'ਚ ਇਹਨੇ ਜਿਹੜਾ ਵਾ ਉਹ ਗੋਲਡ ਮੈਡਲ ਜਿੱਤਿਆ ਸੀਗਾ ਤੇ ਇਹ ਨਾਲ ਦੀ ਨਾਲ ਜਿਹੜਾ ਵਾ ਕੁਆਲੀਫਾਈ ਵੀ ਕਰ ਗਿਆ ਸੀਗਾ। 2021 ਦੇ ਵਿੱਚ ਵੀ ਇਹਨੇ ਜਿਹੜੀ ਵਰਲਡ ਚੈਂਪੀਅਨਸ਼ਿਪ ਹੋਈ ਸੀ ਉਹ 'ਚ ਇੰਡੀਵਿਜੂਅਲ ਵੀ ਤੇ ਟੀਮ ਜਿਹੜਾ ਇਵੈਂਟ ਸੀਗਾ, ਦੋਵਾਂ ਦੇ ਵਿੱਚ ਸਰਬਜੋਤ ਨੇ ਜਿਹੜਾ ਵਾ ਉਹ ਗੋਲਡ ਮੈਡਲ ਜਿੱਤਿਆ ਸੀਗਾ। ਸੋ ਬਾਕੀ ਜਿਹੜੇ ਵਰਲਡ ਕੱਪ ਹੋਏ ਆ 2022 ਦੇ ਵਿੱਚ ਭੋਪਾਲ ਦੇ ਵਿੱਚ ਵੀ ਬੰਦਿਆਂ ਵਾਲੇ ਦੇ ਵਿੱਚ ਵੀ ਇਹਨੇ ਗੋਲਡ ਮੈਡਲ ਜਿੱਤਿਆ ਸੀਗਾ ਤੇ ਇੱਕ ਜਿਹੜਾ ਬਾਕੂ ਦੇ ਵਿੱਚ ਹੋਇਆ ਸੀਗਾ ਅਜ਼ਰਬਾਈਜਾਨ ਦੇ ਵਿੱਚ, ਉੱਥੇ ਇਹਨੇ ਜਿਹੜਾ ਮਿਕਸ ਟੀਮ ਹੁੰਦੀ ਜਿਵੇਂ ਮੁੰਡੇ ਤੇ ਕੁੜੀਆਂ ਮਿਲ ਕੇ ਜਿਹੜਾ 10 ਮੀਟਰ ਏਅਰ ਪਿਸਟਲ ਆ, ਉਹ 'ਚ ਵੀ ਇਹਨੇ ਗੋਲਡ ਮੈਡਲ ਜਿੱਤਿਆ ਸੀਗਾ। ਸੋ ਬੇਸਿਕਲੀ ਸਰਬਜੋਤ ਹੋਣਾਂ ਤੋਂ ਕਾਫੀ ਉਮੀਦਾਂ ਨੇ ਇਸ ਵਾਰ ਆਪਣੀ ਇੰਡੀਆ ਦਾ ਜਿਹੜਾ ਕੰਟਿੰਜੈਂਟ ਆ ਕਿ ਜਿਹੜੀ ਆਪਾਂ ਗੋਲਡ ਮੈਡਲ ਦੀ ਗੱਲ ਕਰਦੇ ਹਾਂ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਨਾਲ ਹੀ ਜਿਹੜਾ ਵਾ ਮੁੰਡਾ ਵਾ ਅਰਜਨ ਚੀਮਾ ਵਾ, ਉਹ ਵੀ ਮੰਡੀ ਗੋਬਿੰਦਗੜ੍ਹ ਦਾ ਰਹਿਣ ਵਾਲਾ ਆ ਪੰਜਾਬ ਤੋਂ, ਉਹ ਵੀ 10 ਮੀਟਰ ਜਿਹੜਾ ਏਅਰ ਪਿਸਟਲ ਆ ਉਹਦੇ ਵਿੱਚ ਪਾਰਟੀਸਪੇਟ ਕਰਦਾ ਤੇ ਇਹ ਵੀ ਸਾਥੀ ਸੀਗਾ, ਤਿੰਨ ਜਣਿਆਂ ਦੀ ਟੀਮ ਸੀ ਜਿਨ੍ਹਾਂ ਨੇ ਚਾਈਨਾ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀਗਾ। ਅਰਜੁਨ ਚੀਮਾ ਵੀ ਉਹਨਾਂ ਦੇ ਨਾਲ ਸੀਗਾ, ਇਹਦੇ ਸਰਬਜੋਤ ਦੇ ਨਾਲ। ਸੋ ਅਰਜਨ ਚੀਮਾ ਦੀਆਂ ਹਾਲੇ ਇਸ ਤੋਂ ਇਲਾਵਾ ਸਰਬਜੋਤ ਵਾਂਗੂ ਕੋਈ ਜ਼ਿਆਦੀਆਂ ਓਡੀਆਂ ਵੱਡੀਆਂ ਅਚੀਵਮੈਂਟਸ ਨਹੀਂ ਗੀਆਂ, ਬਟ ਅਰਜਨ ਚੀਮਾ ਵੀ ਜਿਹੜਾ ਵਾ ਇੱਕ ਵਧੀਆ ਸ਼ੂਟਰ ਵਾ ਤੇ ਇਸ ਵਾਰ ਵੀ ਉਹ ਜਿਹੜਾ ਟੀਮ ਇਵੈਂਟ ਦੇ ਵਿੱਚ ਵੀ ਹਿੱਸਾ ਲੈਣਗੇ ਸਰਬਜੋਤ ਦੇ ਨਾਲ ਤੇ ਉਹ ਇੰਡੀਵਿਜੂਅਲ ਦੇ ਵਿੱਚ ਵੀ ਹਿੱਸਾ ਜਿਹੜਾ ਵਾ ਉਹ ਲਊਗਾ। ਪਰ ਅਰਜਨ ਚੀਮੇ ਦਾ ਇਹ ਆ ਵੀ ਜਿਹੜੀਆਂ ਇਹ ਵਰਲਡ ਚੈਂਪੀਅਨਸ਼ਿਪ ਸਾਊਥ ਕੋਰੀਆ ਦੇ ਵਿੱਚ ਹੋਈ ਸੀ, ਉੱਥੇ ਇਹਨੇ ਜ਼ਰੂਰ ਜਿਹੜੇ ਆ ਦੋ ਗੋਲਡ ਮੈਡਲ ਜਿਹੜੇ ਆ ਉਹ ਜਿੱਤੇ ਸੀਗੇ। ਤੀਸਰੀ ਕੁੜੀ ਦੀ ਆਪਾਂ ਗੱਲ ਕਰਦੇ ਆ ਰਾਇਜ਼ਾ ਢਿੱਲੋਂ ਦੀ। ਰਾਇਜ਼ਾ ਕੌਰ ਢਿੱਲੋਂ ਆ, ਇਹ ਵੀ ਹਰਿਆਣੇ ਦੀ ਰਹਿਣ ਵਾਲੀ ਹੈ ਪਰ ਪੰਚਕੂਲਾ 'ਚ ਬੇਸਡ ਹੈ ਇਸ ਵੇਲੇ, ਪੰਚਕੂਲਾ ਹਰਿਆਣਾ ਦੇ ਵਿੱਚ। ਇਹ ਸਿਰਫ 20 ਸਾਲ ਦੀ ਕੁੜੀ ਆ। I think ਇਹ ਸਕੀਟ ਇਵੈਂਟ ਜਿਹੜਾ ਹੁੰਦਾ ਉਹਦੇ 'ਚ ਹਿੱਸਾ ਲੈਂਦੀ। ਸਕੀਟ ਹੁੰਦੀ ਜਿਵੇਂ ਸ਼ਾਰਟ ਗਨ ਜਿਹੜੀ ਆ ਉਹਦੇ ਨਾਲ ਸ਼ੂਟਿੰਗ ਕਰਦੇ ਆ, ਉਹਨੂੰ ਸਕੀਟ ਕਹਿ ਦਿੰਦੇ ਆ। ਕੁੜੀ ਯੰਗ ਆ ਹਾਲੇ ਤੇ ਇਹਨੇ I think ਇਹਨਾਂ ਦੇ ਜ਼ਿਮੀਂਦਾਰ, ਵੱਡੇ ਜ਼ਿਮੀਂਦਾਰ ਪਰਿਵਾਰ ਚੋਂ ਤੇ ਇਹਨਾਂ ਦੇ ਦਾਦੇ ਕੋਲ ਹੋਣਗੀਆਂ ਗੰਨਾਂ ਤੇ ਉੱਥੋਂ ਇੰਸਪਾਇਰਡ ਹੋ ਕੇ ਜਿਹੜੀ ਆ ਇਹਨੇ ਜਿਹੜੀ ਆ ਉਹ ਸ਼ੂਟਿੰਗ ਜਿਹੜੀ ਆ ਸ਼ੁਰੂ ਕੀਤੀ ਸੀਗੀ। ਤੇ ਜਿਹੜੀ ਆਪਣਾ ਹੈਗੀ ਆ ਆਪਣੀ ਇਹਨਾਂ ਜਿਹੜਾ ਹਿੱਸਾ ਲੈਣਾ, ਇਹਨੇ ਵੀ ਪਾਰਟੀ ਜਿਹੜਾ ਵਾ ਹੁਣੇ ਕੁਆਲੀਫਾਈ ਕੀਤਾ ਵਾ ਕੁਵੈਤ ਦੇ ਵਿੱਚੋਂ ਪਾਰਟੀਸਪੇਟ ਕੇ ਚੈਂਪੀਅਨਸ਼ਿਪ ਹੋਈ ਆ ਉਹਦੇ ਵਿੱਚ। ਐਕਸਕਿਊਜ਼ ਮੀ ਇੱਕ ਮਿੰਟ ਦੋਸਤੋ।
ਤੇ ਹਾਂਜੀ ਦੋਸਤੋ, ਸੋ ਉਹਦੇ ਵਿੱਚ ਰਾਇਜ਼ਾ ਹਾਲੇ ਯੰਗ ਪਲੇਅਰ ਆ, ਹਾਲੇ ਇਹਦੀ ਅਚੀਵਮੈਂਟਸ ਮੈਨੂੰ ਲੱਗਦਾ ਵੀ ਲਗਭਗ ਜ਼ਿਆਦਾ ਹੋਈ ਹੈ ਕਿ ਕਰੋਸ਼ੀਆ ਦੇ ਵਿੱਚ ਜਿਹੜਾ ਇੱਕ ਸਕੀਟ ਚੈਂਪੀਅਨਸ਼ਿਪ ਹੋਈ ਸੀਗੀ, ਉਹਦੇ ਵਿੱਚ ਇਹਨੇ ਜਿਹੜਾ ਵਾ ਉਹ ਟੀਮ ਚੈਂਪੀਅਨਸ਼ਿਪ ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀਗਾ। ਨਾਲ ਇਹਦੇ ਹੋਰ ਵੀ ਬੱਚੇ ਹੋਣਗੇ ਜਾਂ ਜਿਨ੍ਹਾਂ ਨੇ ਸ਼ੂਟਿੰਗ ਕੀਤੀ ਹੋਊਗੀ। ਸੋ ਹਾਲੇ she is pretty young ਤੇ ਹਾਲੇ ਰਿਪਰੈਜ਼ੈਂਟ ਹੀ ਕਰ ਰਹੀ ਹੈ ਤੇ ਪੈਰਿਸ Olympics ਖੇਡਣਾ ਇਹਦੇ ਲਈ ਕਾਫੀ ਜਿਹੜਾ ਵਾ ਉਹ ਵੱਡੀ ਗੱਲ ਹੋਊਗੀ। ਜੇ ਉੱਥੋਂ ਕੋਈ ਮੈਡਲ ਲੈ ਆਉਂਦੀ ਆ ਤੇ ਬਹੁਤ ਵੱਡੀ ਗੱਲ ਆ, otherwise I think participation is also big thing. ਤੇ ਅਗਲੇ ਜਿਹੜੇ LA ਦੇ ਵਿੱਚ ਗੇਮਸ ਹੋਣਗੀਆਂ, ਸ਼ਾਇਦ ਉਹਦੇ ਲਈ ਜ਼ਿਆਦਾ ਪ੍ਰਿਪੇਅਰਡ ਹੋਊਗੀ। ਪਰ ਸਰਬਜੋਤ ਤੇ ਜਿਹੜਾ ਅਰਜਨ ਚੀਮਾ ਆ, ਉਹਨਾਂ ਤੋਂ ਕਾਫੀ ਆਸ ਆ ਕਿ ਉਹ ਕੋਈ ਨਾ ਕੋਈ ਮੈਡਲ ਜਾਂ ਇੰਡੀਵਿਜੂਅਲ ਦੇ ਵਿੱਚ ਜਾਂ ਟੀਮ ਇਵੈਂਟ ਦੇ ਵਿੱਚ ਜਿੱਥੇ ਤਿੰਨ ਜਾਣੇ ਸ਼ੂਟਿੰਗ ਕਰਦੇ ਆ, ਉਹ 'ਚ ਕੋਈ ਨਾ ਕੋਈ ਉਹ ਮੈਡਲ ਜਿਹੜਾ ਵਾ ਉਹ ਇੰਡੀਆ ਲਈ ਜਿੱਤ ਕੇ ਲਿਆਉਣਗੇ। ਇਸੇ ਤਰ੍ਹਾਂ ਆਪਾਂ ਤੀਜੀ ਸੀਰੀਜ਼ ਦੇ ਵਿੱਚ ਜਿਹੜੇ ਹੋਰ ਪੰਜਾਬੀ ਤੇ ਜਾਂ ਸਿੱਖ ਪਲੇਅਰ ਆ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਿਹਾ, ਉਹਨਾਂ ਦੀ ਗੱਲਬਾਤ ਕਰਾਂਗੇ। ਧੰਨਵਾਦ ਦੋਸਤੋ।